ਹਾਂਜੀ।
ਧਰਤੀ ਮਾਂ ਪੁਕਾਰਾ ਕਰਦੀ, ਗਲ ਵਿੱਚ ਪੱਲਾ ਪਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ।
ਧਰਤੀ ਮਾਂ ਪੁਕਾਰਾ ਕਰਦੀ, ਗਲ ਵਿੱਚ ਪੱਲਾ ਪਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ।
ਰਜਾਨ ਜੰਨਣੀ ਭੁੱਲ ਬੈਠੇ, ਇਹ ਫਿਰ ਫਿਟਕਾਰਿਆ ਜਾਂਦਾ ਏ। ਧੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਂ ਦੇ ਪੇਟ 'ਚ ਮਾਰਿਆ ਜਾਂਦਾ ਏ। ਧੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਂ ਦੇ ਪੇਟ 'ਚ ਮਾਰਿਆ ਜਾਂਦਾ ਏ।
ਦੁਨੀਆ ਵਾਲੇ ਪੁੱਤ ਭਾਲਦੇ, ਧੀਆਂ ਘਰੋਂ ਗਵਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ।
ਮਾਂ ਪਿਓ ਦੀ ਕੋਈ ਸੇਵਾ ਨਾ ਕਰਦਾ, ਹੋ ਗਏ ਮਤਬਲ ਖੋਰ ਬੜੇ। ਮੈਂ ਧਰਤੀ ਤੇ ਕਲਯੁਗ ਦੇ ਵਿੱਚ ਹੁੰਦੇ ਪਾਪ ਵੀ ਹੋਰ ਬੜੇ। ਮੈਂ ਧਰਤੀ ਤੇ ਕਲਯੁਗ ਦੇ ਵਿੱਚ ਹੁੰਦੇ ਪਾਪ ਵੀ ਹੋਰ ਬੜੇ।
ਬੇੜਾ ਹੁਣ ਡੁੱਬਣ ਤੇ ਆਇਆ, ਰੱਖ ਲੋ ਦ੍ਰਿਸ਼ਟੀ ਪਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ।
ਬਗਲੇ ਵਾਂਗੂ ਚਿੱਟੇ ਦਿਸਦੇ, ਪਾ ਕੇ ਗਾਤਰੇ ਰੱਖਣ ਜੀ। ਦਾਰੂ ਮੀਟ ਸ਼ਰਾਬ ਇਸਤਰੀ, ਜੋ ਆਵੇ ਸੋ ਛਕਣ ਜੀ। ਦਾਰੂ ਮੀਟ ਸ਼ਰਾਬ ਇਸਤਰੀ, ਜੋ ਆਵੇ ਸੋ ਛਕਣ ਜੀ।
ਅਕਿਰਤ ਕਣਾ ਨੂੰ ਸੁਮੱਤ ਬਖਸ਼ ਦਿਓ, ਸਤਿਗੁਰ ਨਾਮ ਜਪਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ।
ਸਿੱਖੀ ਦਾ ਪ੍ਰਚਾਰ ਨਾ ਕਰਦੇ, ਬੈਠੇ ਰੱਬ ਕਹਾਉਂਦੇ ਜੀ। ਗੁਰੂ ਗ੍ਰੰਥ ਦੀ ਓਟ ਨੂੰ ਲੈ ਕੇ ਧੰਦਾ ਠੱਗ ਚਲਾਉਂਦੇ ਜੀ। ਗੁਰੂ ਗ੍ਰੰਥ ਦੀ ਓਟ ਨੂੰ ਲੈ ਕੇ ਧੰਦਾ ਠੱਗ ਚਲਾਉਂਦੇ ਜੀ।
ਸਭ ਪਖੰਡੀ ਬੈਠ ਗਏ ਨੇ ਡੇਰੇ ਖੂਬ ਸਜਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ।
ਹੋ ਪਵਨ ਗੁਰੂ ਹੈ ਧਰਤੀ ਮਾਤਾ, ਦੁਨੀਆ ਏ ਭੁੱਲ ਬੈਠੀ ਐ। ਸਕਿਆਂ ਦੇ ਵਿੱਚ ਪਿਆਰ ਨਾ ਰਹਿ ਗਏ, ਕੈਸੀ ਏ ਬਦਨੀਤੀ ਐ। ਸਕਿਆਂ ਦੇ ਵਿੱਚ ਪਿਆਰ ਨਾ ਰਹਿ ਗਏ, ਕੈਸੀ ਇਹ ਬਦਨੀਤੀ ਐ।
ਤਰਸੇਮ ਲਖਾਰੀ ਹਾਰ ਗਏ ਨੇ ਲੋਕਾਂ ਨੂੰ ਸਮਝਾ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ ਵੇਖ ਹਾਲ ਹੁਣ ਆ ਕੇ ਜੀ। ਐ ਗੁਰੂ ਨਾਨਕ ਇਸ ਜਗਤ ਦਾ।